ਆ ਵੀ ਜੀਸੀਬੀ ਆ ਗਈ। ਬਾਗੀ ਜੀਸੀਬੀ ਆ ਗਈ। ਆਜ ਫਟਾਫਟ ਬਲਾਉ ਨੂੰ। ਬਾਹਰ ਤੋਂ ਨੰਨੀ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਕੀ ਕਹਿਣਾ ਚਾਹੁੰਦੇ ਜੇ ਆਪਾਂ ਉਹ ਵੇਖਣ ਤਾਂ ਇਹ ਵਾਕਾ 22 12 ਤਰੀਕ ਦਾ ਹੈ 12 8 ਦਾ ਜੀ ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ ਇਹਨਾਂ ਦੇ ਦੋ ਇਨਸਪੈਕਟਰ ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ ਅਸੀਂ ਉਹਨਾਂ ਨੂੰ ਅਧਿਕਾਰੀ ਨਹੀਂ ਕਹਾਗੇ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ ਉਹ ਗੁੰਡੇ ਸੀਗੇ ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਟਾਣਾ ਵੀ ਹੈਗਾ ਉਹਦੇ ਵਾਸਤੇ ਐਸਜੀਪੀਸੀ ਆ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਗੁਰ ਸ਼ਹਿਰ ਦੀਆਂ ਸੰਸਥਾਵਾਂ ਨੇ ਇਹਨਾਂ ਨੇ ਕਿਸੇ ਵੀ ਮੋਤੋ ਬੰਦੇ ਨੂੰ ਬੁਲਾਇਆ ਨਹੀਂ ਗਿਆ ਚੁੱਪਚਾਪ ਇੱਥੇ ਆਏ ਇਹਨਾਂ ਨੇ ਆ ਕੇ ਥੋੜੇ ਮਾਰ ਕੇ ਪਹਿਲਾਂ ਕੰਧਾ ਟਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ ਕੌਣ ਸੀਗੇ ਬਜ਼ੁਰਗ ਉਹਦੇ ਸੇਵਾ ਕਰਦੇ ਆਹ ਨਹੀਂ ਸੇਵਾ ਇੱਥੇ ਵਿਚਾਰੇ ਉਹਨਾਂ ਦੀ ਡਿਊਟੀ ਸੀਗੀ ਕਿੰਨੇ ਸਾਲ ਤੋਂ ਇੱਥੇ ਬੈਠੇ ਨੇ ਉਹ ਉਹਨਾਂ ਨੂੰ ਥੱਪੜ ਜਿਹੜੇ ਇਹਨਾਂ ਦੇ ਮੁਲਾਜ਼ਮ ਨਾਲ ਆਏ ਸੀਗੇ ਅੱਗੇ ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨੂੰ ਕੱਢ ਕੇ ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ ਬਾਕੀ ਪੋਥੀਆਂ ਵਗੈਰਾ ਜਿੰਨੇ ਪੱਖੇ ਸੀ ਜਿੰਨੇ ਰਮਾਲਾ ਸਾਹਿਬ ਸੀ ਸਾਰੇ ਉੱਥੇ ਪਏ ਸੀ ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੀਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ ਪਰ ਉਹ ਕੈਂਪ ਤੋਂ ਪੁੱਛਿਆ ਗਈ ਨਹੀਂ ਸੀ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਸਾਨੂੰ ਹੁਣ ਅੱਜ ਵੀ ਇਹ ਸਮਾਨ ਇੱਥੇ ਪਿਆ ਸਾਡੇ ਕੋਲ ਜਿਹੜੀਆਂ ਪੋਥੀਆਂ ਸੀ ਵਿੱਚੋਂ ਕੱਢੀਆਂ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਅਸੀਂ ਲੈ ਕੇ ਗਏ ਅਸੀਂ ਇੱਥੇ ਚੱਕੀਆਂ ਜਿਹੜੀਆਂ ਇੱਥੇ ਤੇ ਹਾਲੇ ਵੀ ਅੱਗੇ ਤੁਹਾਡੇ ਕਿੰਨੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ ਅਸੀਂ ਉਸ ਟਾਈਮ ਹੀ ਜਦੋਂ ਵੀ ਸਾਡਾ ਉਹ ਗੱਲ ਹੋਈ ਆ ਇਹ ਇੱਥੇ ਢਾ ਚੁੱਕੇ ਸੀਗੇ ਜਦੋਂ ਅਸੀਂ ਪਹੁੰਚੇ ਤਾਂ ਨਿਸ਼ਾਨ ਸਾਹਿਬ ਗੇਰਨ ਲੱਗੇ ਸੀ ਉਦੋਂ ਜਦੋਂ ਅਸੀਂ ਆ ਕੇ ਵਿਰੋਧ ਕੀਤਾ ਤੇ ਆ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਮੇਅਰ ਸਾਹਿਬ ਨੂੰ ਫਿਰ ਮਿਲੇ ਜਿਹਦੇ ਨਾਲ ਸਾਡੇ ਦੋ ਐਮਸੀਬੀ ਇੱਥੇ ਸ਼ਹਿਰ ਦੇ ਜ ਉਹ ਵੀ ਨਾਲ ਗਏ ਉੱਥੇ ਮੇਅਰ ਸਾਹਿਬ ਕੀ ਕਹਿੰਦੇ ਜੀ ਮੇਅਰ ਸਾਹਿਬ ਨੇ ਉਹ ਹੱਥ ਜੋੜ ਕੇ ਪਹਿਲਾਂ ਮਾਫੀ ਮੰਗੀ ਕਹਿੰਦਾ ਸਾਨੂੰ ਪਤਾ ਨਹੀਂ ਸੀ ਕਿ ਇਹ ਗੁਰਦੁਆਰਾ ਸਾਹਿਬ ਢਾਣ ਜਾ ਰਹੇ ਸਾਡੇ ਅਧਿਕਾਰੀ ਉਹਨਾਂ ਨੇ ਸਾਰਿਆਂ ਕੋਲ ਮਾਫੀ ਮੰਗੀ ਤੇ ਕਹਿੰਦੇ ਦੋ ਦਿਨ ਬਾਅਦ ਤੁਸੀਂ ਉਸਾਰੀ ਕਰ ਲੋ ਤੇ ਨਵਾਂ ਬਣਾਓ ਇਹ ਉਹਨਾਂ ਨੇ ਮੇਅਰ ਸਾਹਿਬ ਨੇ ਕਿਹਾ ਅਗਲੇ ਦਿਨ ਫੇਰ ਆਏ ਸਾਨੂੰ ਉਹ ਤਾਂ ਟਾਈਮ ਦਿੱਤਾ ਅਗਲੇ ਦਿਨ ਫੇਰ 3:30 ਵਜੇ ਇਹ ਜੀਸੀਬੀ ਮਸ਼ੀਨਾਂ ਲੈ ਕੇ ਫੇਰ ਇੱਥੇ ਪਹੁੰਚ ਗਏ ਤਾਂ ਜਿਹੜੀ ਉਹ ਰਹਿੰਦੀ ਜਗ੍ਹਾ ਸੀ ਉਹਨੂੰ ਢਾਣ ਲੱਗੇ ਜੀ ਤੇ ਤਾਂ ਚਲੋ ਸੰਗਤ ਇਕੱਠੀ ਹੋ ਗਈ ਤੇ ਇਸ ਬਾਕੀ ਸਾਰੇ ਸੰਗਤ ਇਕੱਠੀ ਹੋਈ ਰੋਲਾ ਪਿਆ ਵੀ ਤੁਸੀਂ ਜੇ ਸਾਫ਼ ਕਰਨਾ ਸਾਰਾ ਏਰੀਆ ਕਰ ਦੋ ਇਨਲੀਗਲ ਇਨਲੀਗਲ ਇੰਨਾ ਕੁਝ ਬਣਿਆ ਪਿਆ ਇੱਥੇ ਇਕਲ ਹੋਰ ਇੱਕ ਦੁਕਾਨਾਂ ਵੀ ਢਾਈਆਂ ਸਾਰੀਆਂ ਮਤਲਬ ਕਿੰਨੇ ਸਾਲਾਂ ਤੋਂ ਤੁਸੀਂ ਜੀ ਰਹੇ ਹੋ ਗੁਰੂਤਾਰ ਰਹੇ ਹੋ ਬਾਬਾ ਜੀ ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਹਾ ਵੀ ਜਿੱਥੇ ਮੇਰੀ 47 ਸਾਲ ਦੀ ਉਮਰ ਮੈਂ ਨਿੱਕੇ ਹੁੰਦੇ ਤੋਂ ਦੇਖ ਰਿਹਾ 40 45 ਸਾਲ ਹੋ ਗਏ ਗੁਰੂ ਘਰ ਨੂੰ ਬਣੇ ਨੂੰ 5 ਸਾਲ ਪਹਿਲਾਂ ਇਥੋਂ ਮਹਾਰਾਜ ਦਾ ਸਰੂਪ ਜਿਹੜੀ ਸੇਵਾ ਘਟ ਸੀ ਇੱਥੇ ਤਾਂ ਆਪ ਲੈ ਗਏ ਸੀ ਇਥੋਂ ਹੇ ਹੁਣ ਜਿਹੜੇ ਉੱਥੇ ਮਹਾਰਾਜ ਦੇ ਨਿਸ਼ਾਨ ਲੱਗੇ ਹੋਏ ਸੀ ਮਾਈਕ ਦੇ ਉੱਤੇ ਪਾਠ ਚੱਲਦਾ ਹੁੰਦਾ ਸੀ ਬਾਬਾ ਜੀ ਇੱਥੇ ਰਹਿੰਦੇ ਸੀਗੇ ਸਵੇਰੇ ਸ਼ਾਮ ਮਾਈਕ ਦੇ ਉੱਤੇ ਪਾਠ ਚੱਲਦਾ ਸੀ ਤੇ ਪੋਥੀਆਂ ਸੀ ਅੰਦਰ ਨਿਸ਼ਾਨ ਸਾਹਿਬ ਲੱਗੇ ਸ਼ਸਤਰ ਅੰਦਰ ਸੀਗੇ ਇਹਨਾਂ ਨੇ ਸਾਰਾ ਕੁਝ ਆਜਾ ਲੈ ਠੇਹੜੀ ਲੱਗੀ ਆ ਹਾਲੇ ਆਪਾਂ ਪੱਟੀ ਨਹੀਂ ਪ੍ਰਸ਼ਾਸਨ ਦੇ ਅਧਿਕਾਰੀ ਆਣਗੇ ਫਿਰ ਆਪਾਂ ਚੱਕਾਂਗੇ ਤੋਂ ਦੀ ਉਹਨਾਂ ਨੂੰ ਵੀ ਪਤਾ ਲੱਗ ਦੇਗਾ ਵੀ ਤੇ ਕੀ ਪਿਆ ਹਾਂ ਜਿਹੜਾ ਨਹੀਂ ਜਿਹੜਾ ਦੂਸਰਾ ਹੈਗਾ ਕਾਫੀ ਪ੍ਰਾਚਨ ਦੂਦਰਾ ਦਾ ਉਹ ਜਿਹੜੀ ਦੂਹਰਾ ਢਾਈ ਗੀ ਹੈ ਠੀਕ ਹੈ ਨਾ ਉਹਦੀ ਐਡਮਿਸ਼ਨ ਦਾ ਤਰੀਕਾ ਸੀ ਬਹੁਤ ਜ਼ਿਆਦਾ ਜੇ ਰੋਸ ਹੈ ਸੰਗਤਾਂ ਦੇ ਵਿੱਚ ਪਟਿਆਲੇ ਦੀਆਂ ਕਿਉਂਕਿ ਇੱਥੇ ਕੱਟੋ ਘੜ 50 ਸਾਲ ਪੁਰਾਣਾ ਜਿਹੜਾ ਗੁਰੂ ਘਰ ਸੈਨੇ ਚੌਕ ਦੇ ਵਿੱਚ ਬਿਨਾਂ ਇਨਫੋਰਮੇਸ਼ਨ ਤੋਂ ਮੇਰਾ ਨੋਟਿਸ ਤੋਂ ਨਗਰ ਕੁੰ ਦੇ ਮੁਲਾਜ਼ਮਾਂ ਨੇ ਆ ਕੇ ਉਰੇ ਜਬਰੀ ਨੂੰ ਟਾਟਾਇਆ ਇਹਦੇ ਵਿੱਚ ਜਿਹੜੇ ਉਰੇ ਸੇਵਾਦਾਰ ਸੀਗੇ ਉਹਨਾਂ ਦੀ ਉਹਨਾਂ ਦੀ ਵੀ ਮਾਰਕਟਾਈ ਕੀਤੀ ਕੋਥੀ ਸਾਹਿਬ ਸੀ ਉਹਨਾਂ ਦੀ ਬੇਦਬੀ ਹੋਈ ਤੇ ਕਿਸੇ ਸੰਗਤ ਨੂੰ ਕਿਸੇ ਗੁਰੂ ਘਰ ਨੂੰ ਕਿਸੇ ਕਮੇਟੀ ਨੂੰ ਕੋਈ ਇੰਟੀਮੇਸ਼ਨ ਨਹੀਂ ਕਿ ਸੁਨੇਹਾ ਨਹੀਂ ਲੱਸੀਪੀਸੀ ਨੂੰ ਗੁਰਦਾਰਾ ਦੁਖਣਾ ਸਾਹਿਬ ਦੇ ਮੈਨੇਜਰ ਸਾਹਿਬ ਨੇ ਮੇਰੀ ਗੱਲ ਇਹ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਲਾਹ ਨਹੀਂ ਦਿੱਤੀ ਗਈ ਤੇ ਬਹੁਤ ਨਮੋਸ਼ੀ ਦੀ ਤੇ ਸ਼ਰਮ ਦੀ ਗੱਲ ਹੈ ਸਰਕਾਰ ਲਈ ਤੇ ਮੌਜੂਦਾ ਪ੍ਰਸ਼ਾਸਨ ਲਈ ਸ਼ਹਿਰ ਦੇ ਲਈ ਕਿ ਖਰਮਾਨ ਸਿੰਘ ਨੌ ਦਾ ਪਟਵਾਰੀ ਕਾਰਪੋਰੇਸ਼ਨ ਦਾ ਜਦੋਂ ਨਿਸ਼ਾਨ ਸਾਹਿਬ ਤੇ ਉਹਨਾਂ ਨੇ ਉਹ ਵੇਲਾ ਪੰਜਾ ਚਲਾ ਕੇ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹਰੇ ਸੰਗਤਾਂ ਨੇ ਜਦੋਂ ਉਹਨੂੰ ਕਿਹਾ ਵੀ ਇਹ ਤੁਸੀਂ ਬੜੀ ਗਲਤ ਗੱਲ ਕਰ ਰਹੇ ਹੋ 45 ਸਾਲ ਤੋਂ ਨਿਸ਼ਾਨ ਸਾਹਿਬ ਤੇ ਝੂਲ ਰਹੇ ਨੇ ਉਹ ਬੰਦੇ ਸ਼ਬਦ ਲੋਕਾਂ ਦਾ ਸਿਣਾ ਸੰਗਤਾਂ ਸਿਣਾ ਛਲਣੀ ਕਰਕੇ ਉਹ ਗੋਲੀ ਵਰਗੇ ਸ਼ਬਦ ਬੋਲੇ ਉਹਨਾਂ ਨੇ ਆਖਿਆ ਕਿ ਮੈਂ 50 ਨਿਸ਼ਾਨ ਸਾਹਿਬ ਟਾਏ ਨੇ ਨਿਸ਼ਾਨ ਸਾਹਿਬ ਦੀ ਉਹ ਸਾਰੀ ਤਾਂ ਹੋਣੀ ਹੋਣੀ ਐ ਅਸੀਂ ਸਾਰੇ ਉਹਰੇ ਬਹਿ ਗਏ ਤਾਂ ਹੁਣ ਸਮਝ ਲਓ ਵੀ ਇਹ ਤੱਕ ਤਰ੍ਹਾਂ ਦਾ ਮੋਰਚਾ ਹੀ ਬਣ ਜਾਣਾ ਪਰ ਵੱਡੀ ਗੱਲ ਐ ਕਿ ਜੇ ਹਰਬੰਸ ਸਿੰਘ ਮੈਨੂੰ ਸੁਣਦਾ ਹੋਵੇ ਤਾਂ ਪਿਓ ਦਾ ਪੁੱਤ ਬਣ ਕੇ ਇਨਸਾਨ ਦਾ ਬੱਚਾ ਬਣ ਕੇ ਆ ਚੌਕ ਚਾ ਕੇ ਮਾਫੀ ਮੰਗ ਲੇ ਮਾਤਰਾ ਭਲੇਖਾ ਰੱਖੇ ਕਾਰਪੋਰੇਸ਼ਨ ਦਾ ਕਮਿਸ਼ਨਰ ਦਾ ਪੁਲਸ ਦਾ ਤੇ ਸ਼ਹਿਰ ਦੇ ਵਿਧਾਇਕ ਦਾ ਗੋਡੇ ਲਵਾ ਦਾਂਗੇ ਹਰਬੰਸ ਸਿੰਘ ਨੂੰ ਫੇਰ ਦੁਬਾਰਾ ਅਜੇ ਤਾਂ ਅਪੀਲ ਐ ਚਾਹੇ ਮੇਰੀ ਸਲਾਹ ਮੰਨ ਲੇ ਕਿ ਸੰਗਤਾਂ ਤੋਂ ਆ ਕੇ ਮਾਫੀ ਮੰਗ ਲੈ ਜਿਹਦਾ ਸ਼ਬਦ ਬੋਲੇ ਨੇ ਕਿ 50 ਨਿਸ਼ਾਨ ਸਾਹਿਬ ਢਾਤੇ ਭਲੇਖਾ ਹੋ ਗਿਆ ਹੋ ਗਿਆ ਉਹਨਾਂ ਤੈਨੂੰ ਕਿਸੇ ਗੱਲ ਦਾ ਕਿਤੇ ਸੁਫਨਾ ਸੁਪਨਾ ਆ ਗਿਆ ਹੋਊਗਾ ਤੇਰੇ ਚਾ ਆ ਕਿਉਂ ਨਹੀਂ ਔਰੰਗਜ਼ੇਬ ਦੀ ਆਤਮਾ ਤੇ ਬੁਜੀਦ ਖਾਨ ਦੀ ਤੇ ਤੂੰ ਭੁੱਲ ਗਿਆ ਇਤਿਹਾਸ ਨੂੰ ਇਨਸਾਨ ਦਾ ਬੱਚਾ ਬਣ ਕਸਪਸ਼ਟ ਕਹਿਣਾ ਤੈਨੂੰ ਜੇ ਤੂੰ ਕਿਸੇ ਭਲੇਖਿਆ ਸਰਕਾਰ ਦੇ ਵੀ ਤੇਰੇ ਮਗਰ ਸਰਕਾਰ ਖੜੀ ਐ ਤਾਂ ਤੂੰ ਕਾਨੂੰਨ ਦਾ ਬਹੁਤ ਜ਼ਿਆਦਾ ਮਾਹਰ ਹੋਏਗਾ ਤਾਂ ਤੂੰ ਸ਼ਰਮ ਨਹੀਂ ਅਕਾਲੀ ਦਲ ਨੂੰ ਨਹੀਂ ਜਾਣਦਾ ਹੈ ਚਲੋ ਮੈਂ ਪਾਰਟੀ ਕਰਕੇ ਨਹੀਂ ਆਇਆ ਓਰੇ ਮੈਨੂੰ ਗੱਲ ਅੰਕਲ ਨਾਲ ਜੰਗੀ ਜਿੱਥੇ ਤੋਂ ਉਹਨਾਂ ਨੇ ਮੈਨੂੰ ਗੱਲ ਫੋਨ ਕੀਤਾ ਸਹਿਸਾਨੀ ਨੇ ਬਜਾਦ ਸਾਹਿਬ ਦਾ ਤਾਂ ਮੈਨੂੰ ਹੁਕਮ ਹੋਇਆ ਸਵੇਰੇ ਕਿ 10:00 ਪੌਰੇ ਪਹੁੰਚਣਾ ਪਰ ਮੈਨੂੰ ਮੈਂ ਹੁਣ ਵੀ ਸਾਰੇ ਕਾਰਪੋਰੇਸ਼ਨ ਮੁਜਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਉਹ ਉਹਨੂੰ ਬੰਦਾ ਬਣਾ ਕੇ ਲਿਆਓ ਤੇ ਉਹਨਾਂ ਨੂੰ ਦੱਸਿਆ ਕਿ ਉਹਰੇ ਮਾਫੀ ਮੰਗੇ ਤੇ ਜੇ ਕੋਈ ਆ ਰਿਹਾ ਤਾਂ ਠੀਕ ਹੈ ਨਹੀਂ ਤਾਂ 2 ਘੰਟੇ ਬਾਅਦ ਸਾਰੀ ਸ਼ੁਰੂ ਹੋਣੀ ਹੈ ਜਿਹੜਾ ਮਰਜ਼ੀ ਆ ਜਾਵੇ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਠੰਡੀ ਕੋਈ ਵਿਖੇ ਕੁਰਾਤਨ ਗੁਰਦੁਆਰਾ ਸਾਹਿਬ ਇੱਥੇ ਬਣਿਆ ਸੀ ਪ੍ਰਸ਼ਾਸਨ ਵੱਲੋਂ ਨਗਰ ਨਿਗਮ ਵੱਲੋਂ ਖਾਸ ਕਰਕੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਵੱਲੋਂ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਹੈ ਜਿਹੜਾ ਗੁਰਦੁਆਰਾ ਸਾਹਿਬ ਢਾਇਆ ਗਿਆ ਜਿਹੜਾ ਨਿਸ਼ਾਨ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਹੈ ਗੁੱਟਕਾ ਸਾਹਿਬ ਦੀ ਬੇਇੱਜ਼ਤੀ ਕੀਤੀ ਗਈ ਹੈ ਬਾਣੀ ਦੀ ਬੇਇੱਜ਼ਤੀ ਕੀਤੀ ਗਈ ਹੈ ਇਹਦੀ ਸਾਰੀ ਪਟਿਆਲੇ ਸ਼ਹਿਰ ਦੀਆਂ ਸੰਗਤਾਂ ਦੀ ਇਹ ਦਿਨਾਂ ਤੇ ਬਹੁਤ ਵੱਡੀ ਸੱਟ ਵੱਜੀ ਹੈ ਇਹ ਜਿਹੜੀ ਸਰਕਾਰ ਹੈ ਇਹ ਬੜੀ ਹੀ ਘਟਿਆ ਸਰਕਾਰ ਹੈ ਲੋਕਾਂ ਨੂੰ ਲੜਾਉਣ ਵਾਲੀ ਸਰਕਾਰ ਹੈ ਆਪਸੀ ਭਾਈਚਾਰਕ ਸਾਂਝ ਖਰਾਬ ਕਰਨ ਵਾਲੀ ਸਰਕਾਰ ਹੈ ਇਸ ਸਰਕਾਰ ਦਾ ਨੁਮਾਇੰਦਾ ਜਿਹੜਾ ਹਰਬੰਸ ਸਿੰਘ ਪਟਵਾਰੀ ਇੱਥੇ ਆ ਕੇ ਜਿਹੜਾ ਕਾਰਵਾਈ ਕਰਕੇ ਗਿਆ ਅਸੀਂ ਉਹਨੂੰ ਤਾੜਨਾ ਕਰਦੇ ਹਾਂ ਕਿ ਇੱਥੇ ਆ ਕੇ ਸੰਗਤਾਂ ਤੋਂ ਮਾਫ਼ੀ ਕਰੇ ਮਾਫ਼ੀ ਮੰਗੇ ਅਤੇ ਜਿਹੜੀ ਉਹਨੇ ਗੱਲ ਕਹੀ ਹੈ ਕਿ ਮੈਂ 50 ਨਿਸ਼ਾਨ ਸਾਹਿਬ ਪਹਿਲਾਂ ਟਾ ਚੁੱਕਿਆ ਤੈਨੂੰ ਤਾਂ ਦੇਖੇਗੀ ਸੰਗਤ ਤੂੰ ਜਿਹੜੀ ਗੱਲ ਕੀਤੀ ਹੈ ਘਰ ਵਾਲੀ ਗੱਲ ਕੀਤੀ ਹੈ ਤੈਨੂੰ ਤਾਂ ਸੰਗਤ ਆਪੇ ਦੇਖੇਗੀ ਤੇਰੀ ਜਿਹੜੀ ਸਰਕਾਰ ਦੀ ਜਿਹੜੀ ਕੋਈ ਬੈਠਾ ਹੈ ਜਿਹੜੀ ਸ਼ਹਿਤ ਹੈ ਇਸ ਸਰਕਾਰ ਵੀ ਤੈਨੂੰ ਹਰ ਬੰਦਾ ਹੀ ਤੈਨੂੰ ਦੇਖੂਗਾ ਕੀ ਕਰਦਾ ਇੱਥੇ ਦੇਖਣਾ ਤੁਸੀਂ ਅੱਧੇ ਘੰਟੇ ਬਾਅਦ ਤੇ ਹਾਲ ਸਰਕਾਰ ਆ ਆ ਕੇ ਇੱਥੇ ਗੁਰਦੁਆਰਾ ਸਾਹਿਬ ਨਾਲ ਮੈਂ ਤਾਂ ਬੇਨਤੀ ਕਰਦਾ 45 ਸ਼ਹਿਰ ਦੀ ਸਕਤਾ ਨੂੰ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਹੈ ਅਸੀਂ ਕੋਈ ਇਹ ਜੀ ਗੱਲ ਨਹੀਂ ਕਰਨੀ ਲੇਕਿਨ ਜਿੱਥੇ ਸਾਡੇ ਗੁਰੂ ਸਾਹਿਬ ਗੁਰੂ ਧਾਮਾਂ ਤੇ ਗੁਰਦੁਆਰਾ ਸਾਹਿਬਾਂ ਤੇ ਜੇ ਕੋਈ ਹਮਲਾ ਕਰੇਗਾ ਤਾਂ ਉਹ ਵੀ ਹਰਗੇ ਸਾਨੂੰ ਬਰਦਾਸ਼ਤ ਨਹੀਂ ਹੈ ਜੋ ਹਰਕਤਾਂ ਸਰਕਾਰ ਕਰ ਰਹੀ ਹੈ ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਹਰਕਤਾਂ ਤੋਂ ਬਾਹਰ ਆ ਜਾਓ ਇਹ ਗੱਲਾਂ ਨਾ ਕਰੋ ਪੰਜਾਬ ਨੂੰ ਲੰਬੂ ਨਾ ਲਾਓ ਪੰਜਾਬ ਦੇ ਹਾਲਾਤ ਪਹਿਲਾਂ ਹੀ ਬੜੇ ਨਾਜ਼ੁਕ ਹੈ ਤੁਸੀਂ ਪੰਜਾਬ ਦੀ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਆਪਸ ਦੇ ਵਿੱਚ ਨਾ ਲੜਾਓ ਇਹ ਗੱਲਾਂ ਕਰਕੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਅਸੀਂ ਸਾਰੇ ਤਾਂ ਮਦਾਨ ਸੰਦ ਦੰਤ ਭੇੜ ਦੇ ਰਹੇ ਸੀ ਵਰਤਾਂਗੇ ਅਸੀਂ ਕਿਸੇ ਵੀ ਤਰੀਕੇ ਨਾਲ ਇਲੈਕਸ਼ਨ ਲੜ ਨਹੀਂ ਅਸੀਂ ਉਹਨਾਂ ਨੂੰ ਇਲੈਕਸ਼ਨ ਜਿੱਤ ਨਹੀਂ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਕਿ ਆਪਣੇ ਕੋਝੀ ਹਰਕਤਾਂ ਤੋਂ ਬਾਜ਼ ਆਜੋ ਤੇ ਧਾਰਮਿਕ ਨਰਮਨ ਨੂੰ ਨਾਲੜਾ ਨੂੰ ਲੋਕਾਂ ਨੂੰ ਐਪੋਸ ਦੇ ਵਿੱਚ ਨਾਲ ਲਓ ਆਪਸੀ ਭਾਈਚਾਰਾ ਜਿਹੜਾ ਨਾਕਰਾਮ ਕਰੋ ਮੈਂ ਫੇਰ ਇੱਕ ਵਾਰ ਕਹਣਾ ਕਰਦਾ ਇਥੋਂ ਦੇ ਮੇਰੂ ਜਿੰਨੇ ਕਿਹਾ ਸੀ ਕਿ ਜਾ ਕੇ ਸਾਰੀ ਸ਼ੁਰੂ ਕਰੋ ਉਸ ਤੋਂ ਬਾਅਦ ਫਿਰ ਦੁਬਾਰਾ ਜੇਸੀਪੇ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਮਨਾਂ ਦੇ ਵਿੱਚ ਐ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਐ ਸਾਰੇ ਆਪਸ ਦੇ ਭਾਈਚਾਰੇ ਦੇ ਸਭ ਲੋਕਾਂ ਦੇ ਵਿੱਚ ਗੱਲਾਂ ਹੈਗੀਆਂ ਕਿ ਜਿਹੜੀ ਹਰਕਤਾਂ ਇਹ ਧੋਖੇ ਨਾਲ ਬਣੀ ਸਰਕਾਰ ਕਰਦੀ ਇਹ ਤੋਂ ਨਹੀਂ ਨਾਮ ਵਾਹਿਗੁਰੂ ਹੋ ਜੀ ਜਰਾ ਸਾਬ ਜੀ ਅੰਦਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦਰ ਨਾ ਗੁਰੂ ਘਰ ਦੀ ਬੇਦਬੀ ਤੇ ਨਿਸ਼ਾਨ ਸਾਹਿਬ ਦੀ ਬੇਦਵੀ ਕਰਨ ਦੇ ਕਾਰਨ ਪਟਿਆਲਾ ਸ਼ਹਿਰ ਦੀਆਂ ਸੂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੰਸਥਾਵਾਂ ਨਿਹੰਗ ਸਿੰਘ ਜਥੇਬੰਦੀਆਂ ਤੇ ਬਹੁਤ ਸਾਰੀ ਸਹਿਯੋਗੀ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਹ ਸਰਕਾਰ ਦਾ ਵਿਰੋਧ ਕਰਨ ਵਾਸਤੇ ਇਹ ਨਿਸ਼ਾਨ ਸਾਬ ਜੋ ਝੂਲਤੇ ਨਿਸ਼ਾਨ ਰਹੇ ਮਹਾਰਾਜ ਕੇ ਇਹ ਨਿਸ਼ਾਨ ਸਾਬ ਲਗਭਗ 45 ਸਾਲ ਪੁਰਾਣੇ ਪ੍ਰਾਤਨ ਲੱਗੇ ਹੋਏ ਜਿਨ੍ਹਾਂ ਨੂੰ ਇਹ ਸਰਕਾਰ ਨੇ ਹਥੋੜੇ ਮਾਰ ਮਾਰ ਕੇ ਜਦ ਤੋੜਿਆ ਬਲਡੋਜ਼ਰ ਦੇ ਪੰਜੇ ਮਾਰੇ ਤੇ ਗੁਰਸਿੱਖ ਸੰਗਤਾਂ ਕਹਿੰਦੀ ਹੈ ਹਥੋੜੇ ਨਿਸ਼ਾਨ ਸਾਬ ਤੇ ਨਹੀਂ ਲੱਗ ਰਹੇ ਇਹ ਸਾਡੇ ਹਿਰਦੇ ਤੇ ਲੱਗ ਰਹੇ ਹਨ ਦਾ ਵਿਰੋਧ ਕਰਨ ਵਾਸਤੇ ਅਸਾਰੀਆਂ ਸੰਗਤਾਂ ਸ਼ਾਂਤਮਈ ਵਿਰੋਧ ਕਰ ਰੀਆਂ ਸਿਮਰਨ ਕਰਦੀ ਹੋਈਆਂ ਕਿ ਸਰਕਾਰ ਨੇ ਇਹ ਕਿਉਂ ਸਾਡੇ ਨਾਲ ਅਨਿਆਏ ਹੋ ਰਿਹਾ ਹੈ ਕਿਉਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਇਸ ਕਰਕੇ ਸਾਰਾ ਵਿਰੋਧ ਕੀਤਾ ਜਾ ਰਿਹਾ ਕੋਈ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਅਧਿਕਾਰੀ ਨਾਲ ਪਹਿਲਾਂ ਵੀ ਤੂੰ ਤੁਹਾਡੇ ਪ੍ਰਸ਼ਾਸਨ ਅਧਿਕਾਰੀ ਨਾਲ ਸਾਡੇ ਇੱਥੇ ਦੇ ਜਿਹੜੇ ਸੱਜਣਾ ਦੀ ਗੱਲਬਾਤ ਹੋਈ ਉਹ ਇਹਨਾਂ ਦੀ ਹੋਈ ਹੈ ਸਹਾਰਪ੍ਰੀਤ ਸਿੰਘ ਪ੍ਰਿੰਸ